ਤਮਾਸ਼ਾ ਚੱਲ ਰਿਹਾ ਹੈ ਕਿ ਇੱਕ ਰੇਡ ਵੱਜੀ ਹੈ ਵਿਜੀਲੈਂਸ ਦੀ, ਇੱਕ ਬੜੀ ਦੁਨੀਆ ਤੋਂ ਅਲੋਕਾਰ ਹੀ ਇੱਕ ਰੇਡ ਵੱਜੀ ਹੈ ਜਿਵੇਂ ਕਹਿ ਲਓ। ਔਰ ਇੰਨੀ ਹੈਰਾਨੀ ਦੀ ਗੱਲ ਹੈ ਕਿ ਨਾ ਤੇ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਇਹਨੂੰ ਸਹੀ ਤਰੀਕੇ ਨਾਲ ਸਪਸ਼ਟ ਕਰ ਰਿਹਾ ਹੈ, ਨਾ ਕੋਈ ਪੁਲਿਸ, ਨਾ ਕੋਈ ਜਿਹੜੇ ਜਿਹੜੇ ਰੇਡ ਮਾਰਨ ਵਾਲੇ ਅਧਿਕਾਰੀ ਆਏ ਵਿਜੀਲੈਂਸ ਦੇ, ਨਾ ਉਹਨਾਂ 'ਚੋਂ ਕੋਈ ਦੱਸ ਰਿਹਾ। ਆਪੋ ਆਪਣੀ ਸਹੂਲਤ ਦੇ ਮੁਤਾਬਕ ਜਿਹੜਾ ਇਹ ਕ੍ਰੈਡਿਟ ਲੈ ਰਹੇ ਨੇ। ਕਦੀ ਇਹਨੂੰ ਕਹਿ ਰਹੇ ਕਿ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਇਹਨਾਂ ਨੇ ਇੱਕ ਸੋ ਕਾਲਡ ਛੇੜਿਆ, ਉਹਦੇ ਕਰਕੇ ਅਸੀਂ ਜੀ ਇਹ ਅੱਜ ਦੀ ਰੇਡ ਕੀਤੀ ਹੈ। ਦੂਜੇ ਪਾਸੇ ਇਹਨਾਂ ਦਾ ਇੱਕ 92 ਲਾਸ਼ਾਂ ਚੋਂ ਕੋਈ ਬੰਦਾ ਕਹਿ ਰਿਹਾ ਸੀ ਕਿ ਇਹ ਲੋੜ ਤੋਂ ਵੱਧ ਜਾਇਦਾਦ ਜਿਹੜੀ ਰੱਖੀ ਗਈ ਹੈ, ਉਹਦੇ ਤਹਿਤ ਜਿਹੜੀ ਵਿਜੀਲੈਂਸ ਆਈ ਹੈ। ਪਹਿਲਾਂ ਤਾਂ ਆਪਸ 'ਚ ਸਪਸ਼ਟ ਕਰੋ ਕਿ ਇਹ ਜਿਹੜੀ ਰੇਡ ਵੱਜੀ ਹੈ, ਇਹ ਕਿਉਂ ਵੱਜੀ ਹੈ। ਜੇ ਤੁਹਾਡੇ ਕੋਲ ਇਹਦਾ ਜਵਾਬ ਨਹੀਂ ਹੈ ਤੇ ਇਹ ਸਾਫ਼ ਹੈ, ਪੰਜਾਬ ਦੇ ਲੋਕਾਂ ਨੇ, ਜਨਤਾ ਨੇ ਦੇਖਿਆ ਹੈ ਕਿ ਇਹ ਰੇਡ ਜਿਹੜੀ ਹੈ ਸਿਰਫ ਬਦਲਾਖੋਰੀ ਕਰਕੇ ਵੱਜੀ ਹੈ। ਉਹ ਵੀ ਤੁਹਾਡਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਕਨਵੀਨਰ ਹੈ, ਜਿਹਨੂੰ ਤੁਸੀਂ ਆਪਣਾ ਬੜਾ ਬਣਾ ਕੇ ਰੱਖਿਆ ਹੋਇਆ ਹੈ ਪੰਜਾਬ ਦਾ ਸੁਪਰ ਸੀਐਮ ਅਰਵਿੰਦ ਕੇਜਰੀਵਾਲ, ਇਹ ਜਿਹੜੀ ਉਸ ਸ਼ਖਸ ਨੇ ਉਦੋਂ ਮਾਫੀ ਮੰਗੀ ਹੈ ਬਿਕਰਮ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਕੋਲੋਂ, ਜਦੋਂ ਇਸ ਸ਼ਖਸ ਵੱਲੋਂ ਨਸ਼ਾ ਤਸਕਰੀ ਦੇ ਜਿਹੜੇ ਇਲਜ਼ਾਮ ਨਾਮ ਲੈ ਕੇ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਟਾਰਗੇਟ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਹ ਲਿਖਤ ਰੂਪ ਦੇ ਵਿੱਚ ਮਾਫੀਆਂ ਮੰਗ ਕੇ ਇਹਨਾਂ ਦੀ ਜਾਨ ਛੁੱਟੀ ਸੀ। ਹੁਣ ਚਲੋ ਖੈਰ ਹੁਣ ਵੀ ਇਹੋ ਹੀ ਹੈ, ਪਰ ਮੈਂ ਇੱਥੇ ਇਹ ਪੁੱਛਣਾ ਚਾਹੂੰਗੀ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਇਹਨਾਂ ਦੇ ਜਿਹੜੇ ਸਮਰਥਕ ਨੇ, ਕਿ ਜਿਹੜਾ ਹਾਲ ਹੀ ਦੇ ਵਿੱਚ ਤੁਹਾਡੇ ਆਪਣੇ ਲੀਡਰ ਜਿਹੜੇ ਨੇ ਇਹਨਾਂ ਕਰਪਸ਼ਨ ਦੇ ਚਾਰਜਿਸ ਦੇ ਵਿੱਚ ਜਾਂ ਕਹਿ ਲਓ ਕਿ ਕਰਪਸ਼ਨ ਦੇ ਰੌਲਿਆਂ ਦੇ ਵਿੱਚ ਜਿਨ੍ਹਾਂ ਦਾ ਨਾਂ ਆਉਂਦਾ ਰਿਹਾ ਹੈ, ਅੱਜ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਹੈ ਉੱਥੇ ਕਪੂਰਥਲਾ ਹਾਊਸ ਜਿਹੜਾ ਪੰਜਾਬ ਦੇ ਸਿਰੋਂ ਅੱਜ ਜਸ਼ਨ ਮਨਾਇਆ ਜਾ ਰਿਹਾ ਹੈ, ਜਿਹੜਾ ਇਹ ਦੋ ਕੁ ਸੀਟਾਂ ਕੀ ਜਿੱਤ ਗਏ ਨੇ ਭਾਰਤ ਦੇ ਵਿੱਚੋਂ, ਔਰ ਇਹ ਆਪਣੇ ਆਪ ਨੂੰ ਮਤਲਬ ਕਹਿ ਲਓ ਕਿ ਇਹਨਾਂ ਦੇ ਪੈਰ ਨਹੀਂ ਟਿਕ ਰਹੇ ਧਰਤੀ ਤੇ। ਖੈਰ ਅਸੀਂ ਤਾਂ ਸਰਕਾਰਾਂ ਵੇਖੀਆਂ ਨੇ, ਪਤਾ ਹੈ ਇਹਨਾਂ ਦੀ ਨਵੀਂ ਨਵੀਂ, ਜਿਵੇਂ ਕਹਿ ਲਓ ਨਾ, ਨਵੀਂ ਨਵੀਂ ਦੌਲਤ ਹੁੰਦੀ ਹੈ ਤੇ ਉਹਦਾ ਪਤਾ ਲੱਗ ਜਾਂਦਾ ਹੁੰਦਾ ਹੈ ਕਿ ਉਹਨੇ ਦਿਖਾਉਣਾ, ਉੱਥੋਂ ਹੀ ਪਤਾ ਲੱਗ ਜਾਂਦਾ ਹੁੰਦਾ ਵੀ ਇਸ ਬੰਦੇ ਦੇ ਪੱਲੇ ਕੀ ਆ। ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਇਹ ਕਰ ਰਹੀ ਆ, ਨਵਾਂ ਨਵਾਂ ਸੱਤਾ ਦਾ ਇਹਨਾਂ ਨੂੰ ਹੈ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਪਿਰਤ ਪੈ ਰਹੀ ਆ ਇਹ ਵਾਪਸ ਵੀ ਮੁੜਨੀ ਆ। ਇਹ ਕੁਦਰਤ ਦਾ ਨਿਯਮ ਆ, ਜੋ ਕਰਾਂਗੇ ਉਹ ਫਿਰ ਵਾਪਸ ਵੀ ਆਊਗਾ। ਤੇ ਅੱਜ ਮੈਂ ਪੁੱਛਣਾ ਚਾਹੂੰਗੀ, ਜਿਹੜਾ ਉੱਥੇ ਜਸ਼ਨ ਇਹ ਮਨਾ ਰਹੇ ਨੇ ਝਾੜੂ ਚੁੱਕ ਲੋਕ, ਉਹਦੇ ਵਿੱਚ ਉਹ ਮੰਤਰੀ, ਉਹ ਆਗੂ ਵੀ ਆਉਣਗੇ ਜਿਨ੍ਹਾਂ ਦਾ ਨਾਮ ਖੁਦ ਇਹ ਰਬੜ ਦੀ ਮੋਹਰ ਜਿਹੜਾ ਸਾਡਾ ਸੋ ਕਾਲਡ ਮੁੱਖ ਮੰਤਰੀ ਹੈ ਪੰਜਾਬ ਦਾ, ਅੱਜ ਉਹ ਲੋਕ ਵੀ ਉੱਥੇ ਆਉਣਗੇ? ਜਿਹੜਾ ਵਿਜੇ ਸਿੰਗਲਾ, ਜਿਹਦੇ ਖੁਦ ਦੇ ਸਬੂਤ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਫੋਨ ਫੜ ਕੇ ਮੇਰੇ ਕੋਲ ਆ, ਉਹ ਵੀ ਅੱਜ ਆਏਗਾ ਉੱਥੇ? ਉਹਦੇ ਤੇ ਕੀਤੀ ਵਿਜੀਲੈਂਸ ਨੇ ਕੋਈ ਰੇਡ? ਤੁਹਾਡਾ ਅਨਮੋਲ ਰਤਨ ਜਿਹੜਾ ਬੜਾ ਅਮਿਤ ਰਤਨ ਨਾਮ ਤੇ ਉਹਦਾ ਹੈ, ਪਰ ਤੁਸੀਂ ਸਾਰੇ ਅਨਮੋਲ ਰਤਨ ਹੀ ਭਰਤੀ ਕੀਤੇ ਹੋਏ ਆ ਵਿੱਚ, ਉਹ ਸ਼ਖਸ ਵੀ ਅੱਜ ਉੱਥੇ ਭੰਗੜੇ ਪਾਏਗਾ?
ਆਹ ਟਰੱਕ ਯੂਨੀਅਨ ਵਾਲੀ ਬੀਬੀ ਜਿਹੜੀ 55 ਲੱਖ, ਕਿੰਨੇ ਧਰਨੇ ਉੱਥੇ ਦਿੱਤੇ ਆ ਆਪੋਜੀਸ਼ਨ ਨੇ, ਲੋਕਾਂ ਨੇ, ਯੂਨੀਅਨ ਨੇ, ਉਹ ਵੀ ਅੱਜ ਬੀਬੀ ਉੱਥੇ ਕਿੱਦਾਂ ਪਾ ਰਹੀ ਹੋਏਗੀ? ਕੀ ਕਾਰਵਾਈ ਕੀਤੀ ਹੈ? ਤੁਹਾਡੇ ਤਾਂ ਲਿਸਟ ਹੀ ਬਹੁਤ ਲੰਬੀ ਹੈ, ਜਿੰਨੇ ਤੁਸੀਂ ਇਹਦੇ ਵਿੱਚ ਆਪਣੇ ਲੀਡਰ ਭਰੇ ਹੋਏ ਨੇ। ਤੁਹਾਡੀ ਤਾਂ ਲਿਸਟ ਲੋਕਾਂ ਨੇ ਖੁਦ ਹੀ ਕਹਿ ਲਓ ਕਿ ਜਨਤਕ ਕਰ ਕਰ ਛੱਡੀ ਹੈ। ਤੁਸੀਂ ਤਾਂ ਕੀ ਸਬੂਤ ਦੇਣੇ ਆ? ਜਿਹੜੀ ਆਪੋਜੀਸ਼ਨ ਸਬੂਤ ਦਿੰਦੀ ਹੈ ਤੁਹਾਡੇ ਕਾਲੇ ਚਿੱਠਿਆਂ ਦੇ, ਉਹਨਾਂ ਨੂੰ ਫੜ ਫੜ ਕੇ ਅੰਦਰ ਕਰ ਰਹੇ ਹੋ। ਪਹਿਲਾਂ ਇਹ ਤਾਂ ਦੇਖ ਲਓ ਵੀ ਕਿਸ ਚਾਰਜਿਸ ਦੇ ਵਿੱਚ ਬੰਦੇ ਨੂੰ ਤੁਸੀਂ ਲੈ ਕੇ ਜਾ ਰਹੇ ਹੋ। ਚਲੋ ਖੈਰ, ਇਹ ਤਾਂ ਸਭ ਤੇ ਹੋਣਾ ਹੀ ਸੀ, ਪਤਾ ਹੀ ਸੀ। ਜਦੋਂ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਪਰਮਾਰ ਸਾਹਿਬ ਨੇ, ਉਹਨਾਂ ਨੂੰ ਜਦੋਂ ਤੁਸੀਂ ਬੇਇੱਜ਼ਤ ਕਰਕੇ ਇਸ ਤਰੀਕੇ ਨਾਲ ਲਾਹਿਆ ਹੈ ਅਹੁਦੇ ਤੋਂ, ਉਹ ਤਾਂ ਖੈਰ ਉਦੋਂ ਹੀ ਸਾਨੂੰ ਪਤਾ ਲੱਗ ਗਿਆ ਸੀ। ਪਰ ਵੇਖਣ ਵਾਲੀ ਗੱਲ, ਹੈਰਾਨੀ ਵਾਲੀ ਗੱਲ ਜਿਹੜੀ ਹੈ ਕਿ ਇਹ ਝਾੜੂ ਸਰਕਾਰ, ਇਹਨਾਂ ਨੂੰ ਸ਼ਰਮ ਨਹੀਂ ਆ ਰਹੀ ਕਿ 13 ਲੋਕ ਸਭਾ ਸੀਟਾਂ ਦੇ ਵਿੱਚੋਂ 10 ਤੁਸੀਂ ਹਾਰੇ ਹੋ ਅਜੇ ਹੁਣ, ਔਰ ਜਿਹੜੀਆਂ ਜਿੱਤੇ ਵੀ ਉਹ ਵੀ ਪਤਾ ਹੀ ਆ ਕਿਸ ਤਰੀਕੇ ਨਾਲ ਤੁਸੀਂ ਜਿੱਤੇ ਜੇ। ਔਰ ਅੱਜ ਜੇ ਇਹ ਜਿਮਣੀ ਚੋਣਾਂ ਜਿੱਤ ਗਏ ਨੇ ਤੇ ਪਤਾ ਹੀ ਨਹੀਂ ਇਹਨਾਂ ਦੇ ਪੈਰ ਨਹੀਂ ਥੱਲੇ ਲੱਗ ਰਹੇ ਧਰਤੀ ਤੇ। ਔਰ ਉਹੋ ਜਿਹਾ ਸਾਡਾ ਮੁੱਖ ਮੰਤਰੀ, ਇਹ ਤਾਂ ਸਟੈਂਡ ਅਪ ਕਮੇਡੀਅਨ ਲੱਭਿਆ ਹੋਇਆ ਇੱਕ ਦਿੱਲੀ ਵਾਲਿਆਂ ਨੂੰ। ਕੱਲ੍ਹ ਵੀ ਮੈਂ ਵੇਖ ਰਹੀ ਸੀ ਛੋਟੇ ਹਾਥੀ ਤੇ ਚੜ੍ਹਾ ਕੇ ਕਿੱਦਾਂ ਉਹਦਾ ਜਲੂਸ ਕੱਢ ਰਹੇ ਸੀ। ਲੋਕਾਂ ਦਾ ਮਨੋਰੰਜਨ ਕਰਨ ਲਈ ਉਹਨੂੰ ਸੱਦ ਲੈਂਦੇ ਜੇ ਵੀ ਅਸੀਂ ਜਿੱਤੇ ਆ, ਤੇ ਇਹ ਇੱਕ ਫ੍ਰੀ ਦਾ ਤੁਹਾਨੂੰ ਐਂਟਰਟੇਨਰ ਲੱਭਿਆ ਹੋਇਆ ਹੈ। ਕੋਈ ਮੁੱਖ ਮੰਤਰੀ ਵਾਲੀ ਗੱਲ ਹੈ ਇਸ ਬੰਦੇ ਦੇ ਵਿੱਚ? ਕੀ ਤੁਸੀਂ ਰਹਿਣ ਦਿੱਤੀ ਹੈ ਇੱਕ ਮੁੱਖ ਮੰਤਰੀ ਦੀ ਕੁਰਸੀ ਦੀ ਕੀਮਤ ਕੀ ਰਹਿਣ ਦਿੱਤੀ ਹੈ ਤੁਸੀਂ? ਮਤਲਬ ਲੋਕੀ ਲਾਹਨਤਾਂ ਪਾ ਰਹੇ ਆ ਤੁਹਾਡੇ ਤੇ ਰੱਜ ਰੱਜ ਕੇ, ਪਰ ਇਹਨਾਂ ਨੂੰ ਹਜੇ ਵੀ ਕੋਈ ਨਹੀਂ ਹੈ ਕਿ ਇੰਨੀਆਂ ਪਾਵਰਾਂ ਤੁਹਾਡੀਆਂ ਖੋਹ ਲਈਆਂ ਗਈਆਂ ਨੇ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਉਹਨਾਂ ਨੇ ਹੱਥਲ ਕਰਕੇ ਬਿਠਾ ਦਿੱਤਾ, ਪਰ ਤੁਸੀਂ ਉਹ ਗੱਲ ਕੀ ਤੁਹਾਨੂੰ ਪਤਾ ਹੈ ਕਿ ਦੁਬਾਰਾ ਆਉਣਾ ਤੇ ਹੈ ਨਹੀਂ ਆ। ਚਲੋ ਕੋਈ ਨਹੀਂ, ਨਹੀਂ ਤੇ ਤੁਹਾਨੂੰ ਸੱਚੀ ਫਰਕ ਪੈਂਦਾ, ਤੁਹਾਨੂੰ ਫਰਕ ਪੈਂਦਾ। ਪਰ ਅੱਜ ਜੋ ਤੁਸੀਂ ਇੱਕ ਘਟੀਆ ਹਰਕਤ ਕੀਤੀ, ਜਿੱਦਾਂ ਬੱਚੇ ਉਹਨਾਂ ਦੇ ਖਾਣਾ ਖਾ ਰਹੇ ਆ, ਰੋਟੀ ਨਹੀਂ ਖਾਣ ਦਿੱਤੀ ਉਹਨਾਂ ਦੀ ਮਿਸਿਸ ਦੇ, ਜਿਹੜੀ ਇੱਕ ਇਸ ਟਾਈਮ ਦੀ ਮੌਜੂਦਾ ਇੱਕ ਐਮਐਲਏ ਆ, ਔਰ ਉਸ ਲੇਡੀ ਦੇ ਨਾਲ ਤੁਸੀਂ ਕਿਸ ਤਰੀਕੇ ਦਾ ਤੁਹਾਡੇ ਅਫਸਰਾਂ ਨੇ ਮਿਸਬਿਹੇਵ ਕੀਤਾ। ਮੈਨੂੰ ਤੇ ਅਫਸਰਾਂ ਦੇ ਉੱਤੇ ਵੀ ਆ ਰਿਹਾ ਹੈ ਕਿ ਸਰਕਾਰਾਂ ਬਦਲਦੀਆਂ ਨੇ, ਅਫਸਰ ਉਹ ਰਹਿੰਦੇ ਨੇ, ਪਰ ਇਹ ਅਫਸਰ ਉਹ ਨਹੀਂ ਰਹਿੰਦੇ। ਜਦੋਂ ਫਿਰ ਇਹੋ ਜਿਹੀਆਂ ਧੱਕੇਸ਼ਾਹੀਆਂ ਤੁਸੀਂ ਕਰਦੇ ਹੋ ਨਾ, ਤੇ ਫਿਰ ਅਫਸਰਾਂ ਨੂੰ ਵੀ ਜਿਹੜਾ ਵਕਤ ਪੈਂਦਾ ਜੇ। ਤੇ ਇਸ ਕਰਕੇ ਓਨਾ ਹੀ ਕਰਨਾ ਚਾਹੀਦਾ ਜਿੰਨਾ ਕੁ ਤੁਸੀਂ ਜਰ ਲੋਗੇ, ਜਿੰਨਾ ਕੁ ਕੋਰਟਾਂ ਦੇ ਵਿੱਚ ਜਦੋਂ ਤੁਹਾਡੇ ਇਹ ਕਾਲੇ ਚਿੱਠੇ ਖੁੱਲਣਗੇ ਤੇ ਉੱਥੇ ਫਿਰ ਤੁਸੀਂ ਆਪਣੇ ਆਪ ਨੂੰ ਕਿੱਦਾਂ ਬਚਾਉਣਾ ਵਾ, ਇਹ ਤੁਸੀਂ ਵੀ ਫਿਰ ਤਿਆਰੀ ਕਰਕੇ ਰੱਖੋ। ਪਰ ਮੈਨੂੰ ਆ ਵਿੱਚ ਇੱਕ ਅੰਮ੍ਰਿਤਪਾਲ ਦੇ ਸਮਰਥਕ, ਮੈਨੂੰ ਇਹਨਾਂ ਤੋਂ ਆ ਰਿਹਾ ਦੁੱਖ ਲੱਗ ਰਿਹਾ ਕਿ ਇਹ ਕਿਸ ਚੀਜ਼ ਦੀ ਖੁਸ਼ੀ ਮਨਾ ਰਹੇ ਨੇ। ਇਹ ਉਹ ਭਗਵੰਤ ਮਾਨ ਹੈ ਜਿਹਨੇ ਐਨਐਸਏ ਵਧਾਈ ਹੈ ਤੁਹਾਡੇ ਹੀ ਆਗੂ ਤੇ, ਔਰ ਤੁਸੀਂ ਅੱਜ ਖੁਸ਼ੀਆਂ ਮਨਾ ਰਹੇ ਜੇ, ਤੁਸੀਂ ਸਰਕਾਰ ਦੇ ਪੱਖ 'ਚ ਮਤਲਬ ਕਿ ਪੱਖ ਪੂਰ ਰਹੇ ਹੋ।
ਇਹ ਮੈਂ ਤੇ ਇਸ ਚੀਜ਼ ਦੀ ਦਾਦ ਦਊਂਗੀ ਕਿ ਉਹ ਐਡੀ ਚੜ੍ਹਦੀ ਕਲਾ ਵਾਲਾ ਲੀਡਰ ਆ ਕਿ ਉਹ ਕੋਈ ਰੇੜਿਆਂ ਤੇ ਅੱਗੇ ਲੱਗ ਕੇ ਭੱਜਿਆ ਨਹੀਂ ਆ ਪੁਲਿਸ ਦੇ, ਜੇ ਸੱਚੀਆਂ ਸੁਣੋਗੇ। ਇਸ ਕਰਕੇ ਕੋਈ ਅਕਲ ਨੂੰ ਹੱਥ ਮਾਰੋ। ਇਹ ਸਮਾਂ ਸਰਕਾਰ ਦੇ ਖਿਲਾਫ, ਇਹੋ ਜਿਹੀਆਂ ਧੱਕੇਸ਼ਾਹੀਆਂ ਦੇ ਖਿਲਾਫ ਬੋਲਣ ਦਾ ਹੈ। ਆਪਣੀ ਵਾਰੀ ਚੀਕਾਂ ਨਾ ਮਾਰਿਆ ਕਰੋ ਜਦੋਂ ਫਿਰ NSA ਵੱਧਦੀ ਹੈ ਤੇ ਹਾਏ ਮਰ ਗਏ, ਹਾਏ ਮਰ ਗਏ, ਸਾਡਾ ਆਗੂ ਨਹੀਂ ਆਉਣ ਦਿੰਦੇ ਬਾਹਰ। ਤੇ ਫਿਰ ਜਾਂ ਤਾਂ ਤੁਸੀਂ ਸਰਕਾਰ ਨਾਲ ਰਲੇ ਜੇ ਮੰਨੋ ਫਿਰ, ਜਿਹੜਾ ਅੱਜ ਤੁਸੀਂ ਖੁਸ਼ੀਆਂ ਮਨਾ ਰਹੇ ਜੇ। ਇਸ ਕਰਕੇ ਜਿੱਥੇ ਵਿਰੋਧੀ ਧਿਰਾਂ ਦੇ ਵਿੱਚ ਮੈਂ ਦੇਖਿਆ ਜਿਹੜੇ ਲੀਡਰਾਂ ਤੋਂ ਆਸ ਵੀ ਨਹੀਂ ਸੀ, ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕ ਨਾਰਥ ਹਲਕੇ ਦਾ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹਦੇ ਤੋਂ ਸਾਨੂੰ 1 ਰੁਪਏ ਦੀ ਆਸ ਨਹੀਂ ਸੀ ਕਿ ਇਹ ਸ਼ਖਸ ਵੀ ਕਿਤੇ ਇਹੋ ਜਿਹੇ ਧੱਕੇ ਦੇ ਖਿਲਾਫ ਬੋਲੂਗਾ, ਉਹ ਵੀ ਅਕਾਲੀ ਦਲ ਲਈ। ਪਰ ਅੱਜ ਉਸ MLA ਵੱਲੋਂ ਵੀ ਇਸ ਤਰੀਕੇ ਦੇ ਧੱਕੇ ਨਾਲ ਆਪਣੀ ਸਰਕਾਰ ਨੂੰ ਘੇਰਿਆ ਗਿਆ ਹੈ। ਇਸ ਤੋਂ ਵੱਧ ਜਿਹੜੇ ਝਾੜੂ ਸਮਰਥਕ ਨੇ, ਜਿਹੜੇ ਕੁੰਵਰ ਵਿਜੇ ਪ੍ਰਤਾਪ ਨੂੰ ਬਹੁਤ ਮੰਨਦੇ ਨੇ, ਜਿਹੜਾ ਕਹਿੰਦੇ ਸੀ ਕਿ ਇਹਨਾਂ ਨੂੰ ਹੋਮ ਮਿਨਿਸਟਰ ਬਣਾਉਣਾ ਚਾਹੀਦਾ ਹੈ, ਅੱਜ ਉਹ ਆਪਣੇ ਆਗੂ ਦੀ ਗੱਲ ਨੂੰ ਤਾਂ ਸਮਝ ਸਕਦੇ ਆ ਨਾ। ਜੇ ਦੂਸਰੇ ਪਾਰਟੀ ਦੇ ਆਗੂਆਂ ਤੇ ਤੁਸੀਂ ਨਹੀਂ, ਚਲੋ ਤੁਹਾਡੇ ਦਿਲ 'ਚ ਕਿਸੇ ਦੇ ਲਈ ਕੋਈ ਹਮਦਰਦੀ, ਇੱਕ ਨੈਤਿਕਤਾ ਵੀ ਬੜੀ ਵੱਡੀ ਚੀਜ਼ ਹੁੰਦੀ ਹੈ ਪੋਲੀਟਿਕਸ ਤੋਂ ਉੱਤੇ ਜਿਹੜੀ ਹੁੰਦੀ ਹੈ। ਜਿੱਦਾਂ ਕਿਸੇ ਦੇ ਜਾ ਕੇ ਤੁਸੀਂ ਧੀਆਂ ਭੈਣਾਂ ਨਾਲ, ਬੱਚਿਆਂ ਨਾਲ ਬਦਸਲੂਕੀ ਕਰ ਰਹੇ ਹੋ, ਇਹ ਪੋਲੀਟਿਕਸ ਦਾ ਹਿੱਸਾ ਨਹੀਂ ਹੁੰਦਾ। ਪਰ ਜੋ ਵੀ ਇਹਨਾਂ ਨੇ ਪਿਰਤ ਪਾਈ ਆ, ਮੈਂ ਤੇ ਕਹੂੰਗੀ ਪੰਜਾਬ ਵਾਲੇ ਜਿਹੜੇ ਝਾੜੂ ਦੇ ਸਮਰਥਕ ਨੇ ਉਹ ਇਸ ਚੀਜ਼ ਨੂੰ ਧਿਆਨ ਦੇਣ। ਇਹ ਤੇ ਝੱਲ ਲੈਣਗੇ, ਇਹ ਅਕਾਲੀ ਦਲ ਆ, ਇਹਨਾਂ ਦੀ ਫਿਕਰ ਨਾ ਕਰੋ, ਇਹਨਾਂ ਨੇ ਝੱਲ ਜਾਣਾ, ਤੁਹਾਡੇ ਤੋਂ ਨਹੀਂ ਝੱਲਿਆ ਜਾਣਾ। ਤੁਸੀਂ ਇੱਕ ਦਿਨ ਨਹੀਂ ਝੱਲ ਸਕਣਾ ਬਾਅਦ ਚ। ਤੇ ਇਹ ਜਿਹੜੇ ਦਿੱਲੀ ਵਾਲੇ ਆ ਨਾ, ਜਿਨ੍ਹਾਂ ਦੇ ਪਿੱਛੇ ਲੱਗ ਕੇ ਤੁਸੀਂ ਹੁਣ ਇਹ ਸਭ ਕਰ ਰਹੇ ਹੋ, ਜਿਹੜੇ ਉਹਦੇ ਸਮਰਥਕ ਵੀ ਕਰ ਰਹੇ ਆ, ਸੋਸ਼ਲ ਮੀਡੀਆ ਤੇ ਵੀ ਜਿਹੜਾ ਕਰ ਰਹੇ ਆ, ਤੁਹਾਡੇ ਤੋਂ ਮੁੜ ਕੇ ਨਹੀਂ ਜੇ ਇਹ ਝੱਲਿਆ ਜਾਣਾ। ਇਹਨਾਂ ਦਿੱਲੀ ਵਾਲਿਆਂ ਨੇ ਤੇ ਬਹਿ ਬਹਿ ਕੇ ਦਿੱਲੀ ਭੱਜ ਜਾਣਾ ਵਾ। ਫਸਣਾ ਜਿਹੜਾ ਤੁਸੀਂ ਇੱਥੇ ਆ ਕਸੂਤੇ, ਤੇ ਬਾਅਦ ਚ ਫਿਰ ਇਸੇ ਤਰ੍ਹਾਂ ਹੀ ਫਿਰ ਜਿਵੇਂ ਕਹਿ ਲਓ ਵੀ ਕੱਤੀਆਂ ਦੇ 51 ਜਿਹੜੇ ਆ ਨਾ, ਉਹ ਫਿਰ ਮੋੜਦੇ ਹੁੰਦੇ ਆ ਮੋੜਨ ਵਾਲੇ। ਤੇ ਮੇਰੀ ਬਸ ਇੰਨੀ ਕੁ ਬੇਨਤੀ ਸੀ ਵੀ ਆ ਜੋ ਇਹਨਾਂ ਨੇ ਧੱਕੇਸ਼ਾਹੀਆਂ ਸ਼ੁਰੂ ਕੀਤੀਆਂ ਆ, ਪੁਲਿਸ ਵੀ ਘੱਟ ਨਹੀਂ ਆ, ਕਹਿਣਾ ਨਹੀਂ ਚਾਹੀਦਾ, ਪਰ ਚਲੋ ਸਾਡੇ ਵੀ ਪਰਿਵਾਰਾਂ ਚੋਂ ਲੋਕ ਪੁਲਿਸ ਦੇ ਵਿੱਚ ਭਰਤੀ ਨੇ, ਪਰ ਪੁਲਿਸ ਦਾ ਜੋ ਰੋਲ ਆਪਾਂ ਇਸ ਸਰਕਾਰ ਦੇ ਵਿੱਚ ਵੇਖ ਲਿਆ, ਇਹ ਤੇ ਮਤਲਬ ਕਹਿ ਲਓ ਇਹ ਜੱਗੋ ਤੇਰਵੀਂ ਗੱਲ ਜੇ, ਇਹ ਤੇ ਪਹਿਲਾਂ ਸਿਕਿਉਰਟੀਆਂ ਕਹਿੰਦੇ ਆ ਵੀ ਚੁੱਪ ਕਰ ਜੋ ਜੀ, ਸਿਕਿਉਰਟੀਆਂ ਖੋਲਾਂਗੇ ਨਹੀਂ ਤੇ ਮੁੱਦੇ ਨਾ ਚੁੱਕੋ। ਫਿਰ ਜੇ ਬੰਦਾ ਫਿਰ ਨਹੀਂ ਚੁੱਪ ਕਰ ਰਿਹਾ ਤੇ ਫਿਰ ਆਹ ਕੁਛ ਹੁੰਦਾ ਜੇ, ਪਰਚੇ ਹੁੰਦੇ ਜੇ। ਤੇ ਪਰਚੇ ਕਿੱਡੀ ਕੁ ਗੱਲ ਹੈ ਕਿਤੇ, ਪਰਚੇ ਜਿਹੜੇ ਆ ਉਹ ਕੋਰਟਾਂ ਦੇ ਵਿੱਚ ਹੀ ਜਾ ਕੇ ਨਜਿੱਠੇ ਜਾਂਦੇ ਆ। ਇਸ ਤੋਂ ਵੱਧ ਕੀ ਹੋ ਜਾਏਗਾ? ਜਦੋਂ ਕੋਰਟ ਦੇ ਵਿੱਚ ਪਹਿਲਾਂ ਤੁਸੀਂ ਕੁਛ ਨਹੀਂ ਸਾਬਤ ਕੀਤਾ ਤੇ ਅੱਜ ਕੀ ਕਰ ਲੋਗੇ? ਬਸ ਇੱਕ ਪਬਲਿਸਿਟੀ ਸਟੰਟ ਹੁੰਦਾ ਤੁਹਾਡਾ ਵੀ ਆਹ ਕਰਤਾ, ਉਹ ਕਰਤਾ। ਕਿੰਨੇ ਕੁ ਨਸ਼ੇ ਤਸਕਰਾਂ ਦੇ ਘਰ ਜਿਹੜੇ ਆ ਤੁਸੀਂ ਕਹਿੰਦੇ ਸੀ ਅਸੀਂ ਢਾਹ ਤੇ ਮਗਰਮੱਛਾਂ ਦੇ, ਕਿਸੇ ਦੀ ਪਰਛੱਤੀ ਢਾਹਤੀ, ਕਿਸੇ ਦਾ ਸ਼ਾਮਲਾਟ ਚ ਮਾਸਾ ਕੁ ਕੁਛ ਜਾ ਕੇ ਬੁਲਡੋਜ਼ਰ ਚਲਾ ਦਿੱਤਾ। ਕੀ ਕਰ ਲਿਆ ਤੁਸੀਂ? ਬੜਾ ਤੁਸੀਂ ਮਗਰਮੱਛਾਂ ਨੂੰ ਕਹਿ ਰਹੇ ਜੇ। ਜਾਓ ਹਾਂ ਉੱਥੇ ਮਕਬੂਲਪੁਰਾ, ਹਜੇ ਮੈਂ ਉੱਧਰ ਨਸ਼ਰ ਕੀਤਾ ਹੈ ਸੋਸ਼ਲ ਮੀਡੀਆ ਤੇ ਕਿ ਜਾਓ ਪਤਾ ਲੱਗੇ ਤੁਹਾਨੂੰ ਵੀ ਤੁਸੀਂ ਤਾਂ ਕਹਿ ਰਹੇ ਸੀ ਕਿ ਆ ਜਿਹੜੀ ਪਿਛਲੇ ਮਹੀਨੇ ਕਿ ਨਸ਼ਾ ਜਿਹੜਾ ਪੰਜਾਬ ਚੋਂ ਨਸ਼ਾ ਮੁਕਤ ਹੋ ਗਿਆ ਹੈ ਪੰਜਾਬ, ਆ ਹੁਣ ਫਿਰ ਨਸ਼ਾ ਕਿੱਥੋਂ ਆ ਰਿਹਾ ਬਾਹਰ?
ਕੁਛ ਨਹੀਂ ਹੈ, ਇਹ ਸਿਰਫ ਕਹਿਣ ਦੀਆਂ ਇਹਨਾਂ ਦੀਆਂ ਗੱਲਾਂ ਨੇ। ਪੁਲਿਸ ਜਿਹੜੀ ਹੈ ਉਹ ਬਸ ਆਹੀ ਕਦੀ ਉਹ ਜਿੱਦਾਂ ਮੁੱਖ ਮੰਤਰੀ ਸਾਡਾ ਰਬੜ ਦੀ ਮੋਹਰ ਉੱਦਾਂ ਬਣਿਆ ਹੈ, ਪੁਲਿਸ ਰਬੜ ਦੀ ਮੋਹਰ ਇਹਨਾਂ ਦੀ ਬਣੀ ਹੈ, ਜਿੱਧਰ ਨੂੰ ਕਹੋਗੇ ਉੱਧਰ ਹੀ ਤੁਰ ਪੈਣਗੇ। ਮੈਂ ਤੇ ਹੋਰ ਗੰਦਾ ਸ਼ਬਦ ਨਹੀਂ ਵਰਤਣਾ ਚਾਹੁੰਦੀ, ਇਦਾਂ ਤੇ ਉਹ ਵੀ ਨਹੀਂ ਕਰਦੀਆਂ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਬਦਨਾਮ ਹੈ, ਜਿਸ ਤਰ੍ਹਾਂ ਅੱਜ ਪੁਲਿਸ ਬਣੀ ਹੋਈ ਹੈ ਇਹਨਾਂ ਦੇ ਝਾੜੂ ਵਾਲਿਆਂ ਲਈ। ਪਰ ਖੈਰ, ਇਹ ਇੱਥੇ ਹੀ ਸਭ ਕੁਝ ਹੈ, ਇੱਥੇ ਹੀ ਤੁਹਾਨੂੰ ਵੀ ਪਤਾ ਲੱਗ ਜਾਣਾ, ਜੋ ਕਰੂਗਾ ਉਹ ਭਰੂਗਾ। ਪਰ ਨਾ ਅਸੀਂ ਡਰੇ ਆ, ਨਾ ਕਦੀ ਡਰਾਂਗੇ। ਤੁਸੀਂ ਸਿਕਿਉਰਟੀਆਂ ਖੋਲੋ, ਤੁਸੀਂ ਸਾਡੇ ਪਰਚੇ ਦੇ ਲਓ, ਆ ਇੱਥੇ ਹੀ ਬੈਠੇ ਆ ਤੇ ਇੱਥੇ ਹੀ ਬੈਠੇ ਰਵਾਂਗੇ, ਭਾਵੇਂ ਦੁਸ਼ਮਣ ਹੋਣ, ਭਾਵੇਂ ਆਪਣੇ ਹੋਣ ਤੇ ਭਾਵੇਂ ਵਿਰੋਧੀ ਹੋਣ। ਜਦੋਂ ਜਿਸ ਪਾਰਟੀ ਦੇ ਆਗੂ ਨੇ ਠਾਣ ਲਿਆ ਕਿ ਆਪਣੀ ਦਿੱਤੀ ਹੋਈ ਜ਼ਬਾਨ ਆ, ਤੇ ਉਸ ਜ਼ਬਾਨ ਤੇ ਅਸੀਂ ਅੜੇ ਰਵਾਂਗੇ, ਭਾਵੇਂ ਜਿੰਨੇ ਮਰਜ਼ੀ ਝੱਖੜ ਝੁੱਲਣ ਤੇ ਜੋ ਮਰਜ਼ੀ ਹੋਵੇ। ਅਕਾਲੀ ਦਲ ਤੁਹਾਡੇ ਕਫਨ ਦੇ ਵਿੱਚ ਆਖਰੀ ਕਿੱਲ ਜਿਹੜਾ ਹੈ 2027 ਦੇ ਵਿੱਚ ਠੋਕੇਗਾ ਔਰ ਇਹੀ ਇੱਕ ਹਕੀਕਤ ਹੈ, ਇਹੋ ਸੱਚ ਜੇ, 31 ਦੇ 51 ਮੋੜਾਂਗੇ।